ਹਾਂਜੀ, ਮੈਂ ਹਾਂ ਸੁਖਦੇਵ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ। ਅੱਜ ਆਪਾਂ ਗੱਲਬਾਤ ਕਰਾਂਗੇ ਦੱਤ ਦੇਵ ਭਾਖੜੀ, ਜੋ ਮੈਨੇਜਿੰਗ ਡਾਇਰੈਕਟਰ ਨੇ ਆਪਣੇ ਆਰਜੂ ਹਸਪੀਟਲ ਰਾੜਾ ਸਾਹਿਬ। ਉਹਨਾਂ ਨੇ ਅੱਜ ਨਗਰ ਬਿਲਾਸਪੁਰ ਵਿਖੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਦੇ ਵਿੱਚ ਜੋ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਸੀ। ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਡਾਕਟਰ ਸਾਹਿਬ, ਆਪਦਾ ਇੰਡੀਆ ਵਿੱਚ ਸਵਾਗਤ ਹੈ ਜੀ।
ਮੈਂ ਸੁਖਦੇਵ ਸਿੰਘ ਜੀ ਦਾ ਤੇ ਆਪਣਾ ਇੰਡੀਆ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜੋ ਸਾਡੇ ਵਰਗਿਆਂ ਦੀ ਜਿਹੜੀ ਹੈਗੀ ਅਪਰੋਚ ਤੁਹਾਡੇ ਲੋਕਾਂ ਤੱਕ ਇਸ ਚੈਨਲ ਦੇ ਜ਼ਰੀਏ ਜਾਂਦੀ ਆ। ਅੱਜ ਬਿਲਾਸਪੁਰ ਬਾਬਾ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਆਪਣੇ ਪਿੰਡ ਦੇ ਸਹਿਯੋਗੀ ਜਿਹੜੇ ਸੱਜਣ ਨੇ, ਪਿੰਡ ਦੀ ਪੰਚਾਇਤ ਆ ਅਤੇ NRI ਵੀਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬਿਲਾਸਪੁਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ 100 ਤੋਂ ਵੱਧ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ ਤੇ ਜਿਨ੍ਹਾਂ ਵਿੱਚ ਜਿਨ੍ਹਾਂ ਨੂੰ ਚਿੱਟੇ ਮੋਤੀ ਦੀ ਸ਼ਿਕਾਇਤ ਆ, ਜਿਹੜਾ ਲੈਂਜ ਦਾ ਬਾਹਰ 10-12 ਹਜ਼ਾਰ ਦਾ ਪੈਂਦਾ, 50% ਲੈਸ ਤੇ ਸਹਾਇਤਾ ਚੈਰੀਟੇਬਲ ਹਸਪਤਾਲ ਕੈਂਟ ਵਿਖੇ ਦਸ਼ਮੇਸ਼ ਪਬਲਿਕ ਸਕੂਲ ਦੇ ਬਿਲਕੁਲ ਸਾਹਮਣੇ, ਉੱਥੇ ਬਿਲਕੁਲ ਫ੍ਰੀ ਕੀਤਾ ਜਾਵੇਗਾ। ਨਹੀਂ ਕਿ 50% ਲੈਸ ਨਾ ਮਾਤਰ ਖਾਤੇ ਤੇ। ਜਿਵੇਂ ਮੰਨ ਲਓ ਆਪਾਂ ਚਾਹੁੰਦੇ ਹਾਂ ਕਿ ਜਿਵੇਂ ਆਪਾਂ ਬਾਹਰ ਵੱਡੇ ਹਸਪਤਾਲਾਂ 'ਚ ਜਾਂਦੇ ਹਾਂ, ਉੱਥੇ 5-500 ਰੁਪਏ ਫੀਸ ਹੁੰਦੀ ਆ ਤੇ ਲੈਂਜ ਦਾ 12-15 ਹਜ਼ਾਰ ਰੁਪਏ ਖਰਚਾ ਆਉਂਦਾ, ਉੱਥੇ ਸਿਰਫ 5000 ਰੁਪਏ ਵਿੱਚ ਤੁਹਾਡਾ ਜਿਹੜਾ ਚਿੱਟੇ ਮੋਤੀ ਦਾ ਆਪਰੇਸ਼ਨ ਆ, ਬਿਨਾਂ ਚੀਰੇ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਟਾਂਕੇ ਤੋਂ ਤੁਸੀਂ ਜਾ ਕੇ ਕਰਵਾ ਸਕਦੇ ਹੋ। ਬਾਕੀ ਬਤੌਰ ਮੈਂ ਆਰਜੂ ਹਸਪਤਾਲ ਵਿੱਚ ਵੀ ਮੈਨੇਜਿੰਗ ਡਾਇਰੈਕਟਰ ਆ ਤੇ ਆ ਰਾੜਾ ਸਾਹਿਬ ਦੇ ਵਿੱਚ 2013 ਤੋਂ ਸੰਸਥਾ ਚੱਲ ਰਹੀ ਆ। ਇਸ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੇ ਸੁਪਰ ਸਪੈਸ਼ਲਿਸਟ ਡਾਕਟਰ ਬਹਿੰਦੇ ਨੇ। ਜੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਹੱਡੀਆਂ ਦੀ ਪ੍ਰੋਬਲਮ ਆ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ ਜਾਂ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆ, ਕਿਸੇ ਨੂੰ ਦੰਦਾਂ ਦੀ ਪ੍ਰੋਬਲਮ ਆ, ਕਿਸੇ ਕਿਸਮ ਦੀ ਕਿਸੇ ਨੂੰ ਬ੍ਰੇਨ ਦੀ ਪ੍ਰੋਬਲਮ ਆ, ਤਾਂ ਉਹ ਸਾਡੇ ਇੱਥੇ ਜਿਹੜੇ ਡਾਕਟਰ ਨੇ, ਉਹ ਅਲੱਗ-ਅਲੱਗ ਵੱਡੇ ਵੱਡੇ ਹਸਪਤਾਲਾਂ ਤੋਂ ਆਉਂਦੇ ਨੇ, 20 ਰੁਪਏ ਦੀ OPD fees ਦੇ ਵਿੱਚ ਚੈੱਕਅਪ ਕਰਦੇ ਨੇ। ਜੋ ਇਸ ਚੈਨਲ ਦੀ ਵੀਡੀਓ ਦੇਖ ਕੇ ਇਸ ਹਸਪਤਾਲ ਦੇ ਵਿੱਚ ਆਉਣਗੇ, ਉਹਨਾਂ ਤੋਂ 20 ਰੁਪਏ ਫੀਸ ਵੀ ਨਹੀਂ ਲਈ ਜਾਵੇਗੀ ਤੇ ਦਵਾਈਆਂ ਵੀ ਉਹਨਾਂ ਨੂੰ 50% ਡਿਸਕਾਊਂਟ ਤੇ ਦਿੱਤੀਆਂ ਜਾਣਗੀਆਂ। ਤੇ ਜਿਹੜੇ ਆਪਾਂ ਬਾਹਰ ਟੈਸਟ ਕਰਵਾਉਂਦੇ, ਜਿਵੇਂ MRI, CT scan, ultrasound, ਉਹਨਾਂ ਤੇ ਵੀ 50% ਡਿਸਕਾਊਂਟ ਤੁਹਾਡਾ ਕਰਵਾ ਕੇ ਅਸੀਂ ਟੈਸਟ ਕਰਵਾਵਾਂਗੇ।
ਬੇਨਤੀ ਹੋਰ ਆ ਜੀ, ਜਿਵੇਂ ਜਿਹੜੇ ਜੋ ਗਰੀਬ ਪਰਿਵਾਰ ਨੇ, ਜਿਵੇਂ ਕਿਸੇ ਦਾ 5 ਲੱਖ ਦਾ ਕਾਰਡ ਬਣਿਆ ਆ ਜੋ ਸਰਕਾਰ ਦੁਆਰਾ, ਉਹਨਾਂ ਵਾਸਤੇ ਕੋਈ ਸਹੂਲਤ ਹੈ ਜੀ ਆਪਣੇ?
ਹਾਂਜੀ, ਸਾਡੀ ਜਿਹੜੀ ਆਰਜੂ ਹਸਪਤਾਲ ਦੀ ਟੀਮ ਆ, ਆਰਜੂ ਹਸਪਤਾਲ ਵਿੱਚ ਆਯੁਸ਼ਮਾਨ ਭਾਰਤ ਕਾਰਡ ਦੀ ਸੁਵਿਧਾ ਹੈਗੀ ਆ, ਜਿਸ ਵਿੱਚ ਚੂਲੇ ਦਾ ਆਪਰੇਸ਼ਨ ਬਿਲਕੁਲ ਫ੍ਰੀ ਕੀਤਾ ਜਾਂਦਾ, ਕੋਈ ਪੈਸਾ ਨਹੀਂ ਲੱਗਦਾ। ਤੇ ਦੂਜੀ ਆਪਣੇ ਕਿਸੇ ਨੂੰ ਕਿਡਨੀ ਸਟੋਨ ਆ ਉਹਦਾ ਜਾਂ ਗਦੂਦਾਂ ਦੀ ਪ੍ਰੋਬਲਮ ਆ, ਉਸ ਤਰੀਕੇ ਦੇ ਜਿਹੜੇ ਆਪਰੇਸ਼ਨ ਆਯੁਸ਼ਮਾਨ ਭਾਰਤ ਕਾਰਡ ਦੇ ਤਹਿਤ ਆਰਜੂ ਹਸਪਤਾਲ ਦੇ ਵਿੱਚ ਤੁਸੀਂ ਉਹਨਾਂ ਦਾ ਫਾਇਦਾ ਲਾਭ ਉਠਾ ਸਕਦੇ ਹੋ। ਤੇ ਇਹ ਵੱਧ ਤੋਂ ਵੱਧ ਵੀਡੀਓ ਉਹ ਲੋੜਵੰਦ ਲੋਕਾਂ ਤੱਕ ਸ਼ੇਅਰ ਕਰਿਓ, ਜੋ ਇਸ ਦੇ ਨਾਲ ਆਪਣੇ ਪੈਸੇ ਬਚਾ ਸਕਣ ਤੇ ਉਹ ਵਿਚਾਰੇ ਲੋੜਵੰਦ ਇਸ ਚੀਜ਼ ਦਾ ਲਾਹਾ ਪ੍ਰਾਪਤ ਕਰ ਸਕਣ।
ਡਾਕਟਰ ਸਾਹਿਬ, ਆਪਣਾ ਆਮ ਲੋਕਾਂ ਤੇ ਗਰੀਬ ਲੋਕਾਂ ਨੂੰ ਕੀ ਮੈਸੇਜ ਹੈ ਜੀ ਇੱਥੋਂ ਆਪਣੇ?
ਆਪਾਂ ਇਹ ਚਾਹੁੰਦੇ ਹਾਂ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਿਆ ਸਵਾਦ ਗਿਆ। ਅਸੀਂ ਜਿੰਨਾ ਵੀ ਉਪਰਾਲਾ ਕੈਂਪਾਂ ਦੇ ਜ਼ਰੀਏ ਆ ਜਾਂ ਲੋਕਾਂ ਨੂੰ ਅਵੇਅਰਨੈਸ ਦੇ ਜ਼ਰੀਏ ਕਰਨਾ ਚਾਹੁੰਦੇ ਹਾਂ, ਅਸੀਂ ਬਲਾਈਂਡਨੈਸ ਜਿਹੜੀ ਸਰਕਾਰ ਦਾ ਟੀਚਾ, ਅਸੀਂ ਉਸ ਤੇ ਪਹਿਰਾ ਦਿੰਦੇ ਹੋਏ ਸਰਕਾਰ ਦੇ ਨਾਲ ਮੋਢੇ ਮੋਢਾ ਲਾ ਕੇ ਚੱਲਣ ਦੇ ਉਹਨਾਂ ਦੇ ਮੁਤਾਬਕ ਅਸੀਂ ਬਲਾਈਂਡਨੈਸ ਨੂੰ ਆਪਣੇ ਏਰੀਏ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ ਅਤੇ ਲੋਕਾਂ ਨੂੰ ਆਪਣੀ ਬਿਮਾਰੀਆਂ ਦੇ ਪ੍ਰਤੀ ਜਾਗਰੂਕ ਕਰਨਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਜੇ ਕਿਸੇ ਬੰਦੇ ਨੂੰ ਕਿ ਹਾਰਟ ਦੀ ਪ੍ਰੋਬਲਮ ਆ ਤਾਂ ਉਹ ਹਾਰਟ ਵਾਲੇ ਡਾਕਟਰ ਕੋਲ ਜਾਏ, ਇਹ ਨਹੀਂ ਕਿ ਕਿਸੇ ਵੀ ਬੰਦੇ ਕੋਲ ਜਾ ਸਕੇ, ਇਹ ਆਪਣੀ ਦਵਾਈ ਲੈ ਸਕੇ। ਜੇ ਕਿਸੇ ਨੂੰ ਹੱਡੀ ਦੀ ਪ੍ਰੋਬਲਮ ਤਾਂ ਹੱਡੀਆਂ ਦੇ ਡਾਕਟਰ ਕੋਲ ਜਾਵੇ। ਅਸੀਂ ਦਿਨ ਬਰ ਦਿਨ ਅਸੀਂ ਇਹੀ ਚੀਜ਼ ਦੇ ਨਾਲੇ ਘੱਟ ਖਰਚ ਵਿੱਚ ਵਧੀਆ ਇਲਾਜ ਹੋ ਜਾਂਦਾ, ਨਾਲੇ ਮਰੀਜ਼ ਜਲਦੀ ਠੀਕ ਹੋ ਜਾਂਦਾ। ਅਤੇ ਹੁਣ ਅੱਗੇ ਲੋਕਾਂ ਨੂੰ ਲੁਧਿਆਣੇ ਜਾਣਾ ਪੈਂਦਾ ਸੀ, ਖੰਨੇ ਜਾਣਾ ਪੈਂਦਾ ਸੀਗਾ, ਮਲੇਰਕੋਟਲੇ ਜਾਣਾ ਪੈਂਦਾ ਸੀ, ਹੁਣ ਘਰ ਦੇ ਵਿੱਚ ਗੰਗਾ ਵਹਿੰਦੀ ਆ। ਤੁਸੀਂ ਇਸ ਚੀਜ਼ ਦਾ ਲਾਹਾ ਇੱਥੇ ਆਪਣੇ ਰਾੜਾ ਸਾਹਿਬ ਆਰਜੂ ਹਸਪਤਾਲ 'ਚ ਆ ਕੇ ਪ੍ਰਾਪਤ ਕਰ ਸਕਦੇ ਹੋ। ਸੰਗਤਾਂ ਨੂੰ ਬੇਨਤੀ ਹੈ ਕਿ ਘੱਟ ਖਰਚ ਵਿੱਚ ਵਧੀਆ ਇਲਾਜ ਦੀ ਸੁਵਿਧਾ ਅਸੀਂ ਇੱਥੇ ਉਪਲਬਧ ਕਰਵਾ ਰਹੇ ਹਾਂ।